khadoor sahib, ਇੱਥੇ ਰਾਣਾ ਗੁਰਜੀਤ ਨੇ ਬਹੁਤ ਹੱਥ ਮਾਰਿਆ ਕਿ ਆਪਦੇ ਮੁੰਡੇ ਨੂੰ ਟਿਕਟ ਦਵਾ ਦੇਵੇ, ਪਰ ਜਦੋਂ ਅੰਮ੍ਰਿਤਪਾਲ ਨੇ ਅਨਾਉਂਸ ਕਰਤਾ ਕਿ ਆਜ਼ਾਦ ਲੜਨਗੇ ਤੇ ਰਾਣੇ ਨੇ ਜ਼ੋਰ ਮਾਰਨਾ ਬੰਦ ਕਰਤਾ। ਕੁਲਵੀਰ ਜ਼ੀਰਾ ਖੜੇ ਉੱਥੋਂ, ਵਿਰਸਾ ਸਿੰਘ ਵਲਟੋਹਾ ਨੇ, ਲਾਲਜੀਤ ਭੁੱਲਰ ਹੈ। ਕਿਵੇਂ ਦੇਖਦੇ ਹੋ ਇਸ ਟੱਕਰ ਨੂੰ?
ਵੀਰੇ, ਜਿਹੜਾ ਕੁਲਬੀਰ ਜੀਰਾ ਆ, ਇਹ ਵੀ ਟਿਕਟ ਆ ਜਿਹੜੀ ਇਹ ਫਿਰੋਜ਼ਪੁਰ ਤੋਂ ਮੰਗਦਾ ਸੀਗਾ, ਠੀਕ ਹੈ ਗੱਲ। ਇਹ ਹੁਣ ਇਹਨਾਂ ਨੂੰ ਐ ਕਹਿਤਾ ਵੀ ਇੰਦਰਜੀਤ ਸਿੰਘ ਜੀਰਾ ਜਿਹੜਾ ਉਹ ਪੰਥਕ ਬੰਦਾ ਸੀਗਾ। ਪੰਥਕ ਬੰਦੇ ਤਾਂ ਹੈਗੇ, ਪਰ ਇਹ ਤਾਂ ਕਾਂਗਰਸ ਦੇ ਵਿੱਚ ਹੀ ਹੈ ਨਾ, ਕਿ ਗਲਤ ਗੱਲ ਆ? ਤਾਂ ਪੰਥਕ ਤਾਂ ਤਾਂ ਹੀ ਹੁੰਦੇ ਪਿੱਛੇ ਹਟ ਜਾਂਦੇ ਸੀਟ ਛੱਡ ਕੇ। ਇੱਕ ਬੰਦਾ ਜਿਹੜਾ ਜੇਲ੍ਹ 'ਚ ਦੁੱਖ ਕੱਟ ਰਿਹਾ, ਜਿਹਦੇ ਤੇ NSA ਲਾਈ ਆ ਸੈਂਟਰ ਦੀ ਸਰਕਾਰ ਨੇ, ਹੈਂ, ਤੇ ਜੇ ਤੂੰ ਉਹਦੇ ਪਿੱਛੇ ਹਟ ਜਾਓਗੇ ਤੇ ਜੇ ਬੰਦਾ ਬਾਹਰ ਆ ਜਾਊਗਾ ਤੇ ਫਿਰ ਕੀ ਹੋ ਜਾਊਗਾ? ਸਿਰਫ ਲਾਲਚ ਆ, ਪੰਥਕ ਥੋੜੀ ਨੇ। ਇਹਨਾਂ ਨੇ ਕੋਈ khadoor sahib ਮੁੱਲ ਥੋੜੀ ਲੈ ਲਿਆ ਆ। ਹੈਂ, ਰਹਿ ਗਈ ਗੱਲ ਇਹ ਆਪਣੇ ਵਿਰਸਾ ਸਿੰਘ ਵਲਟੋਹਾ ਦੀ। ਇਹ ਤਾਂ ਹੁਣ ਮੇਰੀ ਗੱਲ ਸੁਣ, ਜਿੰਨੀ ਉਹਦੀ ਉਮਰ ਆ, ਹੈਂ, ਤੇ ਜਿੱਦਾਂ ਦਾ ਉਹਦਾ ਸਰੂਪ ਆ, ਮੈਂ ਹੁਣ ਬਾਹਲਾ ਕੁਝ ਕਹਿਣਾ ਨਹੀਂ ਚਾਹੁੰਦਾ, ਉਹਨੂੰ ਬੋਲਣ ਦੀ ਅਕਲ ਹੀ ਨਹੀਂ ਗੀ, ਤਮੀਜ਼ ਹੀ ਹੈ ਨਹੀਂ ਗੀ ਉਹਨੂੰ। ਬਦਤਮੀਜ਼ ਆ ਇੰਨਾ, ਉਹਨੂੰ ਬੋਲਣ ਦੀ ਬਿਲਕੁਲ ਇੱਕ ਦੁੱਕੀ ਅਕਲ ਨਹੀਂ, ਚਵਲਾਂ ਮਾਰਦਾ ਸਿਰੇ ਦੀਆਂ। ਉਦੋਂ ਤੂੰ ਹੱਥ ਖੜਾ ਕਰਕੇ ਆ ਗਿਆ, ਹੁਣ ਤੂੰ ਕਹਿੰਦਾ ਕਿ ਭਾਈ ਸਾਹਿਬ ਵੀ ਉਹ ਲੈ ਪੇਸ਼ ਹੀ ਹੋਏ ਸੀਗੇ, ਫਲਾਨਾ ਹੋਇਆ, ਢਿਮਕਾ ਹੋਇਆ। ਹਰ ਟਾਈਮ ਸਟ੍ਰੈਟਜੀ ਬਦਲਦੇ ਰਹਿਣੇ ਚਾਹੀਦੇ, ਤਰੀਕੇ ਮਤਲਬ ਕਿ ਇਸ ਟਾਈਮ ਨੇ ਬਦਲਦੇ ਰਹਿੰਦੇ ਆ, ਹਨਾ। ਹਾਂ, ਤੇ ਮੈਨੂੰ ਤਾਂ ਇਹਦਾ ਤਾਂ ਮਾੜਾ ਹੀ ਹਾਲ ਹੈ, ਅਕਾਲੀਆਂ ਦਾ ਤਾਂ ਇੱਥੇ ਕੋਈ ਗੱਲਬਾਤ ਹੀ ਹੈ ਨਹੀਂ।
ਵਲਟੋਹਾ ਕਹਿੰਦੇ ਕਿ ਜਿਹੜੀ ਜੇਲ੍ਹ ਅੰਮ੍ਰਿਤਪਾਲ ਭੁਗਤ ਰਿਹਾ ਹੈ, ਉੱਥੇ ਹਰ ਸਹੂਲਤ ਉਹਨੂੰ ਮਿਲ ਰਹੀ, ਤੇ ਆਹ ਜੇਲ੍ਹ ਤਾਂ ਕਹਿੰਦਾ ਮੈਂ 2 ਸਾਲ ਕੱਢ ਲਾਂ।
ਨਹੀਂ, ਹਰ ਸਹੂਲਤ ਕਿੰਨੇ ਦੇਖੀ ਆ? ਕਿੰਨੇ ਹਰ ਸਹੂਲਤ ਦੇਖੀ ਆ? ਉਹ ਤਾਂ ਇੰਨੇ ਤੰਗ ਆ, 8-8 ਦਿਨ ਤਾਂ ਵਿਚਾਰੇ ਬੂਹੇ ਅੱਗੇ ਬੈਠੇ ਰਹਿੰਦੇ ਆ, ਹੈਂ, ਉੱਥੇ ਮੁਲਾਕਾਤ ਨਹੀਂ ਹੁੰਦੀ ਵਿਚਾਰਿਆਂ। ਦੇਖਿਆ ਕਿੰਨਾ ਬੁਰਾ ਹਾਲ, ਉੱਪਰ ਛਾਲਾਂ ਲੱਗੀਆਂ ਨੇ, ਲੂਜ਼ ਮੋਸ਼ਨ ਲੱਗੇ ਆ, ਕਈਆਂ ਨੂੰ ਪੀਲੀਆ ਹੋ ਗਿਆ, ਕਿੰਨਿਆਂ ਦੇ ਸ਼ੂਗਰ ਹੋਈ, ਉਹਨਾਂ ਨੂੰ ਦਵਾਈ ਤੱਕ ਨਹੀਂ ਦਵਾਉਂਦੇ। ਇਹ ਪਤਾ ਨਹੀਂ ਕਿਹੜੇ ਦੇ ਪਿਓ ਵਾਲੇ ਕੈਮਰੇ ਲੱਗੇ ਹੋਏ ਨੇ ਉੱਥੇ ਵਲਟੋਹੇ ਦੇ। ਇਹਨੂੰ ਗੱਲ ਕਰਨ ਲੱਗਿਆ ਵੀਰੇ ਇਹਨੂੰ ਸ਼ਰਮ ਨਹੀਂ ਆਉਂਦੀ। ਮੈਂ ਤੈਨੂੰ ਸੱਚੀ ਗੱਲ ਦੱਸਾਂ, ਇਹ ਬਹੁਤ ਗਲਤ ਬੋਲਦਾ ਆ। ਨਹੀਂ, ਇਹ ਕਹਿੰਦਾ ਮੈਂ ਪੰਥਕ ਆ, ਮੇਰੀ ਗੱਲ ਸੁਣੋ, ਫਿਰ ਇਹਨੇ ਪਾਰਟੀ ਕਿਉਂ ਨਾ ਛੱਡੀ? ਜਦੋਂ ਇਹਨੂੰ ਨਹੀਂ ਨਹੀਂ ਬੇਅਦਬੀ ਹੋਈ ਆ ਜਾਂ ਕੀ ਨਾਮ ਹੈ ਆਪਣਾ, ਕੀ ਨਾਮ, ਸਰਸੇ ਵਾਲੇ ਸਾਧ ਨੂੰ ਇਹਨਾਂ ਨੇ ਮਾਫੀ ਦਿੱਤੀ ਆ, ਉਦੋਂ ਕਿੱਥੇ ਗਿਆ ਸੀ ਇਹ ਵੱਡਾ ਸਰਦਾਰ? ਉਦੋਂ ਮਾਰਦਾ ਚਲਾ ਕੇ, ਹੈਂ, ਇਹ ਤੱਕੜੀ ਵਾਲਾ ਜਿਹੜਾ ਇਹਨੇ ਗਲ 'ਚ ਪਾਇਆ ਸੀਗਾ, ਆ ਪਿਆ ਤੁਹਾਡਾ, ਹੈਂ, ਉਦੋਂ ਤਾਂ ਤੂੰ ਝੋਲੀ ਕੀਤੀ ਬੈਠਾ ਆ। ਉਦੋਂ ਇਹਨਾਂ ਨੂੰ ਸਿਕਿਉਰਟੀਆਂ ਦੀ ਜ਼ਰੂਰਤ ਸੀ ਨਾ, ਮੰਤਰੀ ਸੀਗਾ, ਮਾਰਦਾ ਉਦੋਂ ਚਲਾ ਕੇ, ਫਿਰ ਮੰਨਦੇ ਵੀ ਪੰਥਕ ਆ, ਫਿਰ ਤੇਰੇ ਨਾਲ ਖੜਦੇ। ਤੂੰ ਖੜਾ ਤਾਂ ਫਿਰ ਉਹਨਾਂ ਧਿਰਾਂ ਦੇ ਨਾਲ ਰਿਹਾ ਨਾ, ਜਿਹੜੀਆਂ ਬੇਅਦਬੀਆਂ ਕਰਾਉਂਦੀਆਂ ਰਹੀਆਂ, ਜਿਹੜਾ ਮਾਫੀ ਦਿੰਦੇ ਰਹੇ ਨੇ। ਹੈਂ?
ਲੱਗਦਾ ਵਲਟੋਹਾ
ਹੈਂ, ਲੈ ਸ਼ਰੇਆਮ ਬਾਈ ਝੂਠ ਬੋਲ ਰਿਹਾ ਯਾਰ, ਕਮਾਲ ਕਰਦੇ ਹੋ ਤੁਸੀਂ। ਮੇਰੀ ਗੱਲ ਸੁਣੋ, ਮਾੜਾ ਕੀ ਕੀਤਾ ਅੰਮ੍ਰਿਤਪਾਲ ਨੇ? ਇਹ ਮਾੜੀ ਗੱਲ ਹੈ ਵੀ ਕਿਸੇ ਨੂੰ ਅੰਮ੍ਰਿਤ ਛਕਾਉਣਾ? ਤੁਹਾਨੂੰ ਮੇਰੀ ਗੱਲ ਸੁਣ ਲਾ, ਆਪਾਂ ਸਿੱਖੀ ਸਰੂਪ ਚ ਨਹੀਂ ਗੇ, ਆਪਾਂ ਨੂੰ ਜੇ ਕੋਈ ਅੰਮ੍ਰਿਤ ਛਕਾ ਦੇ, ਜੇ ਕੋਈ ਆਪਾਂ ਨਸ਼ਾ ਕਰਦੇ ਹਾਂ, ਪਹਿਲੀ ਗੱਲ ਤਾਂ ਜਦੋਂ ਸਿੱਖੀ ਸਰੂਪ ਦੇ ਵਿੱਚ ਆਪਾਂ ਨੂੰ ਆਪਣੀ ਮਾਂ ਦੇਖੂਗੀ, ਪਿਓ ਦੇਖੂਗਾ, ਉਹਨਾਂ ਨੇ ਵੈਸੇ ਗਲ ਨਾਲ ਚੁੰਮ ਕੇ ਲਾ ਲੈਣਾ ਆ, ਹੈਂ ਕਿ ਗਲਤ ਗੱਲ ਆ? ਫਿਰ ਜਿਹੜਾ ਕੋਈ ਬੰਦਾ ਨਸ਼ਾ ਕਰਦਾ ਆ, ਉਹਦਾ ਪੁੱਤ ਨਸ਼ਾ ਛੱਡ ਜੇ, ਐਦੂੰ ਵੱਡਾ ਕੀ ਸੁਰਗ ਆ? ਇਹ ਕੋਈ ਮਾੜਾ ਕੰਮ ਸੀਗਾ? ਹੈਂ? ਤੇ ਫਿਰ ਇਹਨੂੰ ਕਿਉਂ, ਇਹਨਾਂ ਨੂੰ ਬੁਰਾ ਕਿਉਂ ਲੱਗਦਾ ਆ? ਪਹਿਲਾਂ ਤਾਂ ਤੂੰ ਉਹਦੀਆਂ ਸਿਫਤਾਂ ਕਰਦਾ ਸੀਗਾ ਵੀ NSA ਲਾ ਕੇ ਤੇ ਮਾੜਾ ਕੀਤਾ ਆ ਆਪਣੇ ਸੈਂਟਰ ਸਰਕਾਰ ਨੇ, ਭਾਜਪਾ ਨੇ, ਹੈਂ? ਹੁਣ ਤੂੰ ਉਹਨੂੰ ਬਦਨਾਮੀ ਕਰਨ ਤੇ ਲੱਗਿਆ। ਨਹੀਂ, ਪੁਰਾਣੀਆਂ ਵੀਡੀਓ ਤਾਂ ਕੱਢ ਕੇ ਦੇਖੋ ਕਦੀ, ਸਾਹਮਣੇ ਤੇ ਸਵਾਲ ਤਾਂ ਕਰਿਆ ਕਰੋ ਨਾ। ਫਿਰ ਰਹਿ ਗਈ ਗੱਲ ਇੱਕ ਕਰਨ, ਜਿਹੜੀ BJP ਸਰਕਾਰ ਆ, ਤਾਂ ਆਪਾਂ ਨੂੰ ਪਤਾ RSS ਪੂਰੇ ਇੰਡੀਆ ਦੇ ਵਿੱਚ ਚੰਗੀ ਤਰ੍ਹਾਂ ਪੈਰ ਪਸਾਰ ਸਕੀ, ਇੰਡੀਆ 'ਚ ਨਹੀਂ ਪੂਰੇ ਵਰਲਡ 'ਚ ਪਸਾ ਲਿਆ ਇਹਨਾਂ ਨੇ। ਫਿਰ ਇਹਨਾਂ ਦਾ ਕਾਰਨ ਕੀ ਆ? ਇਹਨਾਂ ਨੇ ਗੱਲ ਸ਼ੁਰੂ ਕਰਨੀ RSS ਨੇ ਗੁਰੂ ਤੇਗ ਬਹਾਦਰ ਸਾਹਿਬ ਤੋਂ, ਫਿਰ ਇਹਨਾਂ ਨੇ ਗੱਲ ਲੈ ਕੇ ਜਾਣੀ ਹੈ ਗੁਰੂ ਦਸਵੇਂ ਪਾਤਸ਼ਾਹ ਤੇ, ਫਿਰ ਆਪਾਂ ਨੂੰ ਐਂ ਲੱਗਦਾ ਸਾਡੇ ਆਪਦੇ ਨੇ। ਫਿਰ ਜਦੋਂ ਅਸੀਂ ਉਹਨਾਂ ਦੇ ਥੋੜ੍ਹੇ ਜਿਹੇ ਹੋ ਜਾਂਦੇ ਹਾਂ, ਸੌਰੀ, ਫਿਰ ਉਹ ਖਾਕੀ ਨਿੱਕਰ ਵਿਖਾ ਦਿੰਦੇ ਨਾਲ ਦੀ ਨਾਲ ਹੀ, ਹੈਂ, ਵੀ ਸਾਡਾ ਆਹ ਰੂਪ ਆ। ਇਹਨਾਂ ਨੂੰ RSS ਨੂੰ ਭਜਾਉਣ ਵਾਸਤੇ ਵੀਰੇ ਇਹ ਦੋ ਬੰਦਿਆਂ ਨੂੰ ਜਿਤਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਨਹੀਂ ਤਾਂ ਆਪਾਂ, ਮੇਰੀ ਗੱਲ ਸੁਣੋ, ਆਪਣੀ ਹੋਂਦ ਖਤਮ ਹੋ ਜਾਣੀ ਵੀਰੇ, ਮੰਨ ਜੋ ਗੱਲ ਸੱਚੀ ਆ। ਆਪਣੇ ਮਗਰ ਸਿੰਘ ਨਹੀਂ ਰਹਿਣਾ, ਕਿਸੇ ਦੇ ਨਾਲ ਮਗਰ ਕੌਰ ਨਹੀਂ ਰਹਿਣਾ, ਭਗਵਾਂ ਹੋ ਜਾਣਾ ਸਾਰਾ ਕੁਝ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜੋ ਪੰਥਕ ਸਿਆਸਤ ਦੀ ਗੱਲ ਕਰਦੇ, ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ ਸੀਗਾ, ਉਹਨਾਂ ਨੂੰ ਵਲਟੋਹਾ ਸਾਹਿਬ ਨੂੰ ਬਿਠਾ ਦੇਣਾ ਚਾਹੀਦਾ ਸੀ?
ਬਿਲਕੁਲ ਬਿਠਾਉਣਾ ਚਾਹੀਦਾ ਸੀਗਾ। ਉਹ ਤਾਂ ਹੁਣ ਮੈਨੂੰ ਤਾਂ ਐਂ ਸੀਗਾ ਬਿਠਾਉਣਗੇ, ਉਹ ਤਾਂ ਸਗੋਂ ਆਪ ਹੀ ਹੁਣ ਨਾਲ ਲੱਗ ਗਿਆ। ਜਿੱਦਾਂ ਕਹਿੰਦੇ ਨੇ ਵੀ ਇੱਕ ਧਿਰ ਜਿਹੀ ਨਹੀਂ ਬਣ ਜਾਂਦੀ ਵੀ ਲਿਆ ਤੈਨੂੰ ਪੰਡ ਪਈ ਹੁੰਦੀ ਤੇ ਕਹਿੰਦਾ ਲਿਆ ਮੈਂ ਤੈਨੂੰ ਚੁਕਾਵਾਂ, ਉਹ ਤਾਂ ਆਪ ਚੁਕਾਉਣ ਲੱਗ ਗਿਆ ਨਾਲ, ਹਾਂ ਵੀ ਦੱਬੀ ਆ ਕਿੱਲੀ। ਤੇ ਇਹਨਾਂ ਨਾਲ ਹੋਣੀ ਬੜੀ ਭੈੜੀ ਛਿੱਤਰ ਵੱਜਣੇ ਆ, ਮੈਂ ਦੱਸਤੀ ਗੱਲ ਤੁਹਾਨੂੰ। ਹਾਂ, ਉਹ ਕਹਿੰਦੇ ਨਾ ਮੈਂ ਮਝੈਲ ਹਾਂ, ਤੇ ਇੱਥੇ ਰਹਿੰਦੇ ਤਾਂ ਮਝੈਲ ਹੀ ਨੇ, ਹੈਂ, ਬਿਹਾਰੀ ਤਾਂ ਨਹੀਂ ਰਹਿੰਦੇ, ਯੂਪੀ ਤੋਂ ਤਾਂ ਨਹੀਂ ਆਏ ਹੋਏ ਲੋਕ।
ਤੁਸੀਂ
ਇਹਨੂੰ ਇਹ ਵੀ ਫਿਰ ਪਤਾ ਹੋਣਾ ਚਾਹੀਦਾ ਨਾ। ਸੋ ਜਿਹੜੀ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ, ਮੈਂ ਗੱਲ ਕਰਨ ਲੱਗਾ ਸੀ ਵੀ ਇਹ ਦੋ ਧਿਰਾਂ ਬਣ ਗਈਆਂ ਨੇ, ਇੱਕ ਸੈਂਟਰ ਦੀ, ਇੱਕ ਨਾਲ ਆਮ ਪਾਰਟੀ ਜਿਹੜੀ ਆਈ ਜਿਹਨੂੰ ਆਪ ਦੀ ਪਾਰਟੀ ਕਹਿੰਦੇ ਨੇ, ਇਹ ਦੋਨੇ ਰਲ ਕੇ ਇਹਨਾਂ ਨੇ NSA ਲਾਈ ਆ, ਸਹੀ ਆ। ਸੋ ਨਾ ਉਹ ਆਪ ਰਹੀ ਆ, ਉਹ ਵੀ ਖਾਸ ਬਣ ਗਈ ਆ। ਸਾਰਿਆਂ ਕੋਲ ਲੈਂਡ ਕਰੂਜ਼ਰ ਗੱਡੀਆਂ ਨੇ 2-2, 2.5-2.5 ਕਰੋੜ ਦੀਆਂ, ਉਹ ਤਾਂ ਸਾਡੇ ਕੋਲ ਨਹੀਂ ਹੈਗੀਆਂ। ਜਿਹੜੇ 25-25 ਸਾਲਾਂ ਤੋਂ ਰਹੇ ਨੇ, ਜਿਹੜੀਆਂ ਇਹਨਾਂ ਕੋਲ ਗੱਡੀਆਂ ਨੇ, ਸਾਰੇ ਮੰਤਰੀਆਂ ਕੋਲ ਵੇਖ ਲਓ ਤੁਸੀਂ, ਸਾਰੇ ਇਹਨਾਂ ਦੇ ਜਿਹੜੇ ਵਰਕਰ ਨੇ MLAਆਂ ਕੋਲੇ। ਚਲੋ ਮੈਂ ਇਹ ਨਹੀਂ ਕਹਿੰਦਾ ਸਾਰੇ ਵੀ ਮਾੜੇ ਨੇ, ਕੋਈ ਵਿੱਚ ਚੰਗਾ ਵੀ ਹੋਊਗਾ, ਜਿਵੇਂ ਆਪਣਾ ਕੁੰਵਰ ਵਿਜੇ ਪ੍ਰਤਾਪ ਆ, ਵਧੀਆ ਬੰਦਾ ਆ, ਵਧੀਆ ਗੱਲ ਕਰਦਾ ਆ, ਨਾਲੇ ਗੈਰ ਸਿੱਖ ਆ। ਇਹੋ ਜਿਹੇ ਬੰਦੇ ਵੀ ਹੈਗੇ ਨੇ, ਬੀਨਾਸ ਤਾਂ ਨਹੀਂ ਹੋਇਆ। ਪਰ ਤੁਸੀਂ ਇਹਨਾਂ ਨੇ ਮੈਨੂੰ ਲੱਗਦਾ 2022 ਦੇ ਵਿੱਚ ਇਹਨੇ 9 ਕੁ ਤੋਲੇ ਸੋਨਾ, ਲਗਭਗ 9-10 ਤੋਲੇ ਸੋਨਾ ਜਿਹੜਾ ਜਦੋਂ ਚੋਣ ਕਮਿਸ਼ਨਰ ਨੂੰ ਦੱਸਿਆ ਸੀਗਾ, ਤੇ ਅੱਜ ਤਾਂ ਮੈਨੂੰ ਲੱਗਦਾ ਕੱਲੀ ਮਾਤਾ ਦੀ ਇੱਕ ਵੰਗ ਹੀ 9 ਤੋਂ 10 ਤੋਲਿਆਂ ਦੀ ਹੋਣੀ ਆ। ਹੈਂ, ਮਤਲਬ ਕਿ ਕਿੱਲੋਆਂ ਦੇ ਹਿਸਾਬ ਨਾਲ ਇਕੱਠਾ ਕਰ ਲਿਆ ਆ। ਜਦੋਂ ਭਾਬੀ ਸਿਮਰੋ ਦਾ ਨਾਂ ਲੈਂਦਾ ਸੀਗਾ ਵੀ ਮਣਾਂ ਦੇ ਹਿਸਾਬ ਨਾਲ ਪਿਆ ਆ, ਤੁਹਾਡੇ ਤਾਂ ਕੰਨ ਨੰਗੇ ਪਏ ਨੇ, ਕੋਕੇ ਹੈ ਨੀ ਗੇ ਤੁਹਾਡੇ ਕੰਨਾਂ 'ਚ, ਹੈਂ, ਕੰਨਾਂ 'ਚ ਤੁਸੀਂ ਤੀਲੇ ਪਾਏ ਹੋਏ ਨੇ। ਉੱਥੇ ਮੈਂ ਜਿੱਦਣ ਸੰਗਰੂਰ ਦਿੜਬੇ ਗਿਆ, ਮੇਰੇ ਸਾਹਮਣੇ 200 ਬੀਬੀ ਬੈਠੀ ਸੀਗੀ। ਮੈਂ ਕਿਹਾ ਤੁਹਾਡੇ ਕਿੰਨਿਆਂ ਕੁ ਨੇ ਕਾਂਟੇ ਪਾ ਲਏ ਨੇ ਹੁਣ, ਕਿੰਨਿਆਂ ਕੁ ਨੇ ਤੁਸੀਂ ਹਾਰ ਪਾ ਲਏ ਨੇ? ਕਹਿੰਦੇ ਕਿਸੇ ਨੇ ਨਹੀਂ ਪਾਏ, ਕਿਸੇ ਨੂੰ ਨਹੀਂ ਮਿਲੇ। ਤੇ ਮੈਂ ਕਿਹਾ ਤੁਹਾਨੂੰ 2 ਸਾਲ ਪਹਿਲਾਂ ਕਹਿ ਕੇ ਤਾਂ ਗਿਆ ਸੀਗਾ ਵੀ ਮੈਂ ਵਾਪਸ ਕਰਾਊਂਗਾ। ਹੈਂ, ਮੈਂ ਕਿਹਾ ਉਹੀ ਮੈਨੂੰ ਤਾਂ ਅੱਜ ਤੁਹਾਡੇ ਕੰਨਾਂ ਦੇ ਵਿੱਚ ਤੀਲੇ ਲੱਗਦੇ ਆ, ਤੁਹਾਡਾ ਕੁਝ ਬਦਲਿਆ? ਕਹਿੰਦੇ ਨਹੀਂ ਕੁਝ ਬਦਲਿਆ। ਮੈਂ ਕਿਹਾ ਬਦਲਣਾ ਵੀ ਨੀਗਾ, ਉਹ ਆਪ ਬਦਲ ਗਿਆ। ਮੈਂ ਕਿਹਾ ਬੜਾ ਸੋਹਣਾ, ਮੈਂ ਕਿਹਾ ਦੂਜਾ ਪਰਿਵਾਰ ਅਮਰੀਕਾ ਬੈਠਾ, ਇੱਕ ਨਵਾਂ ਹੋਰ ਵਸਾ ਲਿਆ, ਉਹ ਤਾਂ ਮੈਂ ਕਿਹਾ ਪੂਰਾ ਹੈਪੀ ਆ, ਤੁਹਾਡੇ ਤੋਂ ਕੀ ਲੈਣਾ ਉਹਨਾਂ ਨੇ।
ਤੁਸੀਂ moosewala ਦੇ ਨਾਲ ਰਹੇ, moosewala ਤੁਹਾਨੂੰ ਚਾਚਾ ਕਹਿੰਦਾ ਸੀ। moosewala ਨੇ ਗੀਤ ਕੱਢਿਆ ਕਿ ਨਾ ਦੋ ਗਲੀਆਂ ਬੀਬੀ ਖਾਲੜਾ ਹਰਾਈ, ਉਹਦੇ ਗੀਤ ਦਾ ਪ੍ਰਭਾਵ ਹੈ khadoor sahib?
ਬਿਲਕੁਲ, ਸਾਰੇ ਲੋਕ ਇਹੀ ਗੱਲ ਕਹਿੰਦੇ ਨੇ ਕਰਨ ਵੀ ਦੇਖਿਓ ਕਿਤੇ ਬੀਬੀ ਖਾਲੜਾ ਵਾਲੀ ਨਾ ਕਰਿਓ। ਹਰ ਬੰਦੇ ਦੇ ਜ਼ਬਾਨ ਦੇ ਉੱਤੇ ਇਹ ਗੱਲ ਆ, ਪਹਿਲੀ ਗੱਲ ਆ। ਤੇ ਇਹ ਹੋਣੀ ਨਹੀਂ ਐਤਕੀਂ, ਕੰਡਾ ਕੱਢ ਦੇਣਾ, ਜਿਤਾ ਦੇਣਾ ਹੈ। ਵੇਖ ਲਈ, ਜਿਤਾਉਣਾ ਵੀ ਬਹੁਤ ਵੱਡੀ, ਜਿਵੇਂ ਮਾਨ ਸਾਹਿਬ ਨੂੰ 89 ਦੇ ਵਿੱਚ ਜਿਤਾਇਆ ਸੀ ਨਾ 4,80,000 ਵੋਟ ਤੇ, ਬਹੁਤ ਵੱਡੀ ਲੀਡ ਆਉਣੀ, ਸੱਚੀ ਗੱਲ ਆ ਇਹ। ਮੈਂ ਤੈਨੂੰ ਕਹਿ ਤਾ ਅੱਜ, ਜਿੰਨਾ ਕੁ ਮੈਂ ਦੇਖਿਆ ਆਣ ਕੇ ਇੱਥੇ। ਬਾਕੀ ਹੁਣ ਆਪਾਂ ਦੇਖਣਾ ਵੀ ਇਹ ਜਾ ਕੇ, ਤੇ ਬਾਕੀ ਮੈਂ ਜਿੰਨਾ ਕੁ ਸੁਣਿਆ ਦੇਖਿਆ ਹੈ, ਕੰਡਾ ਕੱਢ ਦੇਣਾ, ਨਿਕਲ ਗਿਆ।